ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 23.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.6 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.4 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਜੋ ਹੁਣ ਪ੍ਰੀਵੇਲਿੰਗ ਹੈਗੀਆਂ ਨੇ, ਸੇਮ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ।
ਤੇ ਮੈਮ, ਕਦੋਂ ਤੱਕ ਇਸੇ ਤਰ੍ਹਾਂ ਦਾ ਡਰਾਈ ਵੈਦਰ ਰਹਿਣ ਦੀ ਉਮੀਦ ਹੈਗੀ ਹੈ, ਕਦੋਂ ਤੱਕ?
ਜੀ, ਫਿਲਹਾਲ ਆਉਣ ਵਾਲੇ 5-4 ਦਿਨਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਜੋ ਹੈ, ਉਹਦੇ ਵਿੱਚ ਵੈਦਰ ਕੰਡੀਸ਼ਨਸ ਡਰਾਈ ਰਹਿਣ ਦੀ ਹੀ ਸੰਭਾਵਨਾ ਹੈ।
ਜੀ, ਤੇ ਮੈਮ, ਜਿਸ ਤਰ੍ਹਾਂ ਮੌਸਮ ਦੇ ਵਿੱਚ ਹੁਣ ਕੰਡੀਸ਼ਨ ਜਿਸ ਤਰ੍ਹਾਂ ਦੀ ਚੱਲ ਰਹੀਆਂ ਨੇ, ਟੈਂਪਰੇਚਰ ਜਿਹੜਾ ਲਗਭਗ 1 ਡਿਗਰੀ ਹੇਠ ਹੈ, ਸੋ ਇਸੇ ਕਰਕੇ ਲੱਗਦਾ ਕਿ ਟੈਂਪਰੇਚਰ ਜਿਹੜਾ ਆਮ ਹੀ ਚੱਲ ਰਿਹਾ, ਨਾਰਮਲ ਹੀ ਹੈ ਫਿਲਹਾਲ?
ਬਿਲਕੁਲ ਜੀ, ਦੋਨੋਂ ਦਿਨ ਔਰ ਰਾਤ ਦਾ ਟੈਂਪਰੇਚਰ ਲਗਭਗ 1 ਜਾਂ ਅਸੀਂ 1.5 ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਕਹਿ ਸਕਦੇ ਹਾਂ ਕਿ ਨਾਰਮਲ ਤੋਂ ਨੀਚੇ ਨੇ। ਇਹਨੂੰ ਨੀਅਰ ਨਾਰਮਲ ਅਸੀਂ ਕੰਡੀਸ਼ਨਸ ਹੀ ਕਹਿ ਸਕਦੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਸੰਭਾਵਨਾ ਹੈ।
ਮੈਮ, ਲੱਗਦਾ ਵੀ ਜਿਸ ਤਰ੍ਹਾਂ ਦਾ ਇਸ ਟਾਈਮ ਡਰਾਈ ਵੈਦਰ ਚੱਲ ਰਿਹਾ ਕਾਫੀ, ਸੋ ਜੇ ਇਸੇ ਤਰ੍ਹਾਂ ਇਦਾਂ ਦੇ ਹੀ, ਕਿਉਂਕਿ ਲੋਕਾਂ ਦੀ ਸਿਹਤ ਨੂੰ ਲੈ ਕੇ ਵੀ ਖਾਸ ਧਿਆਨ ਰੱਖਣ ਦੀ ਲੋੜ ਪੈਂਦੀ ਹੈ, ਸੋ ਬਾਰਿਸ਼ ਪੈਣ ਤੋਂ ਬਾਅਦ ਹੀ ਕੋਈ ਮੌਸਮ ਦੇ ਵਿੱਚ ਸਿਗਨੀਫੀਕੈਂਟ ਜਿਹੜੇ ਬਦਲਾਅ ਹੋ ਸਕਦੇ, ਫਿਲਹਾਲ ਇੱਦਾਂ ਹੀ ਚੱਲ ਰਹੇ?
ਬਿਲਕੁਲ ਜੀ, ਕਿਉਂਕਿ ਫਿਲਹਾਲ ਡਰਾਈ ਕੰਡੀਸ਼ਨਸ ਹੀ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਕਿਉਂਕਿ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਸੰਭਾਵਨਾ ਹੈ। ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 23.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.6 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.4 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਜੋ ਹੁਣ ਪ੍ਰੀਵੇਲਿੰਗ ਹੈਗੀਆਂ ਨੇ, ਸੇਮ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ।
ਤੇ ਮੈਮ, ਕਦੋਂ ਤੱਕ ਇਸੇ ਤਰ੍ਹਾਂ ਦਾ ਡਰਾਈ ਵੈਦਰ ਰਹਿਣ ਦੀ ਉਮੀਦ ਹੈਗੀ ਹੈ, ਕਦੋਂ ਤੱਕ?
ਜੀ, ਫਿਲਹਾਲ ਆਉਣ ਵਾਲੇ 5-4 ਦਿਨਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਜੋ ਹੈ, ਉਹਦੇ ਵਿੱਚ ਵੈਦਰ ਕੰਡੀਸ਼ਨਸ ਡਰਾਈ ਰਹਿਣ ਦੀ ਹੀ ਸੰਭਾਵਨਾ ਹੈ।
ਜੀ, ਤੇ ਮੈਮ, ਜਿਸ ਤਰ੍ਹਾਂ ਮੌਸਮ ਦੇ ਵਿੱਚ ਹੁਣ ਕੰਡੀਸ਼ਨ ਜਿਸ ਤਰ੍ਹਾਂ ਦੀ ਚੱਲ ਰਹੀਆਂ ਨੇ, ਟੈਂਪਰੇਚਰ ਜਿਹੜਾ ਲਗਭਗ 1 ਡਿਗਰੀ ਹੇਠ ਹੈ, ਸੋ ਇਸੇ ਕਰਕੇ ਲੱਗਦਾ ਕਿ ਟੈਂਪਰੇਚਰ ਜਿਹੜਾ ਆਮ ਹੀ ਚੱਲ ਰਿਹਾ, ਨਾਰਮਲ ਹੀ ਹੈ ਫਿਲਹਾਲ?
ਬਿਲਕੁਲ ਜੀ, ਦੋਨੋਂ ਦਿਨ ਔਰ ਰਾਤ ਦਾ ਟੈਂਪਰੇਚਰ ਲਗਭਗ 1 ਜਾਂ ਅਸੀਂ 1.5 ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਕਹਿ ਸਕਦੇ ਹਾਂ ਕਿ ਨਾਰਮਲ ਤੋਂ ਨੀਚੇ ਨੇ। ਇਹਨੂੰ ਨੀਅਰ ਨਾਰਮਲ ਅਸੀਂ ਕੰਡੀਸ਼ਨਸ ਹੀ ਕਹਿ ਸਕਦੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਸੰਭਾਵਨਾ ਹੈ।
ਮੈਮ, ਲੱਗਦਾ ਵੀ ਜਿਸ ਤਰ੍ਹਾਂ ਦਾ ਇਸ ਟਾਈਮ ਡਰਾਈ ਵੈਦਰ ਚੱਲ ਰਿਹਾ ਕਾਫੀ, ਸੋ ਜੇ ਇਸੇ ਤਰ੍ਹਾਂ ਇਦਾਂ ਦੇ ਹੀ, ਕਿਉਂਕਿ ਲੋਕਾਂ ਦੀ ਸਿਹਤ ਨੂੰ ਲੈ ਕੇ ਵੀ ਖਾਸ ਧਿਆਨ ਰੱਖਣ ਦੀ ਲੋੜ ਪੈਂਦੀ ਹੈ। ਸੋ ਬਾਰਿਸ਼ ਪੈਣ ਤੋਂ ਬਾਅਦ ਹੀ ਕੋਈ ਮੌਸਮ ਦੇ ਵਿੱਚ ਸਿਗਨੀਫੀਕੈਂਟ ਜਿਹੜੇ ਬਦਲਾਅ ਹੋ ਸਕਦੇ, ਫਿਲਹਾਲ ਇੱਦਾਂ ਹੀ ਚੱਲ ਰਹੇ?
ਬਿਲਕੁਲ ਜੀ, ਕਿਉਂਕਿ ਫਿਲਹਾਲ ਡਰਾਈ ਕੰਡੀਸ਼ਨਸ ਹੀ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਕਿਉਂਕਿ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੇ ਰਹਿਣ ਦੀ ਸੰਭਾਵਨਾ ਹੈ।